ਵਾਹਿਗੁਰੂ ਸਾਹਿਬ ਜੀ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ। ਤਾ ਪਉ ਕੇਹਾ ਕਾੜਾ ਜੀਉ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਪਾਲੈ ਕਿਰਤ ਕਨਾ ਪੂਰਨ ਦ੍ਰਿਸ਼ਟ ਤੇਰੀ ਰਾਮ। ਵਾਹਿਗੁਰੂ ਸਾਹਿਬ ਜੀ। ਰਾਗ ਸੋਰਠ ਵਾਰ ਮਹੱਲੇ ਚੌਥੇ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹਲਾ ਪਹਿਲਾ। ਸੋਰਠ ਸਦਾ ਸੁਹਾਵਣੀ, ਜੇ ਸੱਚਾ ਮਨ ਹੋਈ। ਦੰਦੀ ਮੈਲ ਨ ਕਤ ਮਨ, ਜੀ ਭੈ ਸੱਚਾ ਸੋਈ। ਸੋਰਠ ਸਦਾ ਸੁਹਾਵਣੀ, ਜੇ ਸੱਚਾ ਮਨ ਹੋਈ। ਦੰਦੀ ਮੈਲ ਨ ਕਤ ਮਨ, ਜੀ ਭੈ ਸੱਚਾ ਸੋਈ। ਸਸਰੈ ਪਈਐ ਭੈ ਵਸੀ, ਸਤਿਗੁਰ ਸੇਵਨ ਸੰਗ। ਪਰਹਰ ਕੱਪੜ ਜੇ ਪਿਰ ਮਿਲੈ, ਖੁਸ਼ੀ ਰਾਵੈ ਬਿਰ ਸੰਗ। ਸਦਾ ਸ਼ਿੰਗਾਰੀ ਨਾਉ ਮਨ, ਕਦੀ ਨਾ ਮੈਲ ਪਤੰਗ।
ਦੇਵਰ ਜੇਠ ਮੋਏ ਦੁਖ, ਸੱਸੂ ਕਾ ਡਰ ਕਿਸ। ਜੇ ਪਿਰ ਭਾਵੈ ਨਾਨਕਾ, ਕਰਮ ਮਣੀ ਸਭ ਸੱਚ। ਦੇਵਰ ਜੇਠ ਮੋਏ ਦੁਖ, ਸੱਸੂ ਕਾ ਡਰ ਕਿਸ। ਜੇ ਪਿਰ ਭਾਵੈ ਨਾਨਕਾ, ਕਰਮ ਮਣੀ ਸਭ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।